ਸਿਆਣਿਆਂ ਦੀ ਕਹਾਵਤ ਹੈ ਕਿ ਪਹਿਲਾਂ ਤੋਲ ਫੇਰ ਬੋਲ। ਇੱਥੇ ਇਹ ਗੱਲ ਕਹਿਣੀ ਚਾਹਾਂਗੇ ਕਿ ਜੇ ਭਾਜਪਾ ਦੇ ਕੋਲੇ ਇੱਕ ਤਾਲਾ ਹੋਵੇ ਨਾ, ਉਹ ਕੰਗਣਾ ਦੇ ਜ਼ੁਬਾਨ ਤੇ ਜੜ ਦੇਣਾ ਚਾਹੀਦਾ, ਤਾਂ ਹੀ ਇਹ ਬਿਆਨ ਰੁਕਣਗੇ ਤੇ ਕੰਗਣਾ ਸ਼ਾਇਦ ਆਪਣੇ ਆਪ ਨੂੰ ਰੋਕ ਸਕੇ। ਬਹੁਤ ਸਾਰੀਆਂ ਪੰਜਾਬ ਨਾਲ ਜੁੜੀਆਂ ਵੱਡੀਆਂ ਘਟਨਾਵਾਂ ਨਾਲ ਇੱਕ ਫਿਲਮ ਜਿਹੜੀ ਬਣਾਈ ਗਈ ਆ, ਉਹ ਫਿਲਮ ਦਾ ਨਾਂ ਐਮਰਜੈਂਸੀ ਆ। ਅਜੇ ਤੱਕ ਹਲਕਾ ਜਿਹਾ 1-2 ਸਕਿੰਟ ਦਾ ਟ੍ਰੇਲਰ ਆਇਆ। ਇਸ ਸਬੰਧ ਦੇ ਵਿੱਚ ਐਸਜੀਪੀਸੀ ਨੇ ਵੱਡਾ ਨੋਟਿਸ ਵੀ ਫਿਲਮ ਨਿਰਮਾਤਾ ਨੂੰ ਕੀਤਾ ਹੈ, kangana ranaut ਨੂੰ ਕੀਤਾ ਹੈ ਕਿ ਰੇਪ ਦਾ ਖਤਰਾ ਕਿਸ ਪੱਖ ਤੋਂ ਹੈ। ਰੇਪ ਸ਼ਬਦ ਮੂੰਹ ਦੇ ਵਿੱਚ ਰੱਖਿਆ ਜਾਂਦਾ ਹੈ, ਰੇਪ ਸ਼ਬਦ ਬਹੁਤ ਵੱਡਾ ਸ਼ਬਦ ਹੈ। ਜੇ ਅਜਿਹੇ ਖਤਰੇ kangana ranaut ਨੂੰ ਲੱਗਦੇ ਨੇ ਤਾਂ ਉਸ ਨੂੰ ਉੱਚ ਅਦਾਲਤ ਤੱਕ ਜਾ ਕੇ ਦੱਸਣਾ ਵੀ ਪਏਗਾ ਕਿ ਰੇਪ ਦਾ ਖਤਰਾ ਕਿਸ ਤੋਂ ਹੈ, ਕਿੰਨਾ ਤੋਂ ਹੈ। ਦੇਖੋ, ਮਾਨ ਸਾਹਿਬ ਕਈ ਵਾਰੀ ਅਜਿਹੀਆਂ ਤਕਰੀਰਾਂ ਤਿੱਖੀਆਂ ਦੇ ਦਿੰਦੇ ਨੇ, ਉਹਨਾਂ ਨਾਲ ਵੀ ਬਹੁਤ ਸਾਰੇ ਵਿਵਾਦ ਜੁੜ ਜਾਂਦੇ ਆ। ਅੱਜ ਉਹ ਕਰਨਾਲ ਗਏ ਹੋਏ ਸੀ, ਉਹਨਾਂ ਨੇ ਅਜਿਹੀ ਟਿੱਪਣੀ ਕਰਤੀ ਉਹਨਾਂ ਤਾਂ ਕਹਿਣਾ ਪਏਗਾ ਕਿ kangana ranaut ਬਾਰ-ਬਾਰ ਜਦੋਂ ਅਜਿਹੀਆਂ ਗੱਲਾਂ ਕਰਦੀ ਹੈ, ਅਜਿਹੇ ਬਿਆਨ ਦਾਗਦੀ ਹੈ, ਉਹਦੇ ਨਾਲ ਸੱਟ ਜਿਹੜੀ ਹੈ ਦਿਲ ਤੇ ਲੱਗਦੀ ਹੈ। ਪੰਜਾਬ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹਦੇ ਨਾਲ ਸਿੱਖਾਂ ਦਾ, ਪੰਜਾਬ ਦਾ, ਪੰਜਾਬੀਆਂ ਦਾ ਜਿਹੜਾ ਅਕਸ ਹੈ ਉਹ ਖਰਾਬ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਪਿੱਛੇ ਭਾਜਪਾ ਦੀਆਂ ਕੀ ਸਾਜ਼ਿਸ਼ਾਂ ਨੇ?
ਮੈਂ ਹਾਂ ਬਿਕਰਮਜੀਤ ਸਿੰਘ। ਇੱਕ ਵਿਵਾਦਕ ਤੇ ਨਾਂ kangana ranaut। Kangana ranaut ਫਿਲਮੀ ਕਲਾਕਾਰ ਦੀ ਇੱਕ ਫਿਲਮ ਆ ਰਹੀ ਹੈ ਤੇ kangana ranaut ਫੇਰ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। kangana ranaut ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੀ ਐਦਾਂ ਦੀ ਬਿਆਨਬਾਜ਼ੀ ਕਰ ਰਹੀ ਹੈ। ਇਸ ਬਿਆਨਬਾਜ਼ੀ ਦੇ ਨਾਲ ਪੰਜਾਬ ਦੀ ਭੂਗੋਲਿਕ ਜਿਹੜੀਆਂ ਸਥਿਤੀਆਂ ਨੇ ਉਹਦੇ ਉੱਤੇ ਇੱਕ ਵੱਡਾ ਪ੍ਰਭਾਵ ਪੈ ਰਿਹਾ, ਜਿੱਥੇ ਕਿਸਾਨ, ਆਮ ਲੋਕ ਤੇ ਆਮ ਸਮਾਜ ਕੰਗਣਾ ਦੇ ਇਹਨਾਂ ਬਿਆਨਾਂ ਤੋਂ ਔਖਾ ਹੈ, ਉੱਥੇ ਪੰਜਾਬ ਦੇ ਜਿਹੜੇ ਲੋਕ ਨੇ ਕੰਗਣਾ ਦਾ ਕੋਈ ਵੀ ਬਿਆਨ ਆਉਂਦਾ ਤਾਂ ਮੈਨੂੰ ਲੱਗਦਾ ਡਟਵਾਂ ਵਿਰੋਧ ਉਸ ਦੇ ਬਿਆਨ ਦਾ ਸੋਸ਼ਲ ਮੀਡੀਆ ਤੇ ਕਮੈਂਟਾਂ ਤੇ ਵਿਊਜ਼ ਦੁਆਰਾ ਕੀਤਾ ਜਾਂਦਾ ਹੈ। ਹੁਣ ਉਹਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਵੱਡੇ ਜਿਹੜੇ ਬਿਆਨ ਨੇ, ਚਾਹੇ ਉਹ ਰਾਜ ਨੇਤਾ ਨੇ, ਚਾਹੇ ਉਹ ਧਾਰਮਿਕ ਨੇਤਾ ਨੇ, ਚਾਹੇ ਹੋਰ ਵਿਅਕਤੀ ਨੇ, ਉਸ ਦੇ ਪ੍ਰਤੀ ਇੱਕ ਬਿਆਨ ਆ ਰਹੇ ਨੇ। ਤੇ ਸੋ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਕੰਵਰ ਬੇਦੀ ਜੀ, ਅਸੀਂ ਗੱਲਬਾਤ ਕਰਾਂਗੇ ਆਖਰ kangana ranaut ਦੇ ਜਿਹੜੇ ਬਿਆਨ ਨੇ ਇਹ ਕਿਉਂ ਦਿੱਤੇ ਜਾਂਦੇ ਨੇ, kangana ranaut ਦੀ ਜਿਹੜੀ ਮਾਨਸਿਕਤਾ ਕਿੱਥੇ ਖੜੀ ਹੈ, ਆਖਰ kangana ranaut ਕਿਉਂ ਸੁਰਖੀਆਂ ਦਾ ਸ਼ਿੰਗਾਰ ਬਣੀ ਰਹਿੰਦੀ ਹੈ। ਸੋ ਬੇਦੀ ਸਾਹਿਬ, kangana ranaut ਦੀ ਮੈਂ ਗੱਲ ਕਰ ਰਿਹਾ ਵੀ kangana ranaut ਸੁਰਖੀਆਂ ਦੇ ਵਿੱਚ ਨੇ, ਇੱਕ ਵਿਵਾਦਕ ਨਾਮ ਬਣ ਚੁੱਕੀ ਹੈ kangana ranaut। ਆਖਰ kangana ranaut ਕਿਉਂ ਇਦਾਂ ਦੇ ਵਿਵਾਦਕ ਬਿਆਨ ਦਿੰਦੀ ਹੈ?
ਦਰਅਸਲ ਬਹੁਤ ਸਾਰੇ ਜਿਹੜੇ ਬਿਆਨ ਜਾਂ ਟਿੱਪਣੀਆਂ ਹੁੰਦੀਆਂ ਨੇ, ਉਹ ਬੜੀਆਂ ਤਰਜ਼ਮਾਨੀ ਵਾਲੀਆਂ ਹੋਣੀਆਂ ਚਾਹੀਦੀਆਂ ਨੇ। ਸਿਆਣਿਆਂ ਦੀ ਕਹਾਵਤ ਹੈ ਕਿ ਪਹਿਲਾਂ ਤੋਲ ਫੇਰ ਬੋਲ। ਇਸੇ ਤਰ੍ਹਾਂ kangana ranaut ਅਜਿਹੇ ਬਿਆਨ ਇਸ ਕਰਕੇ ਦੇ ਰਹੀ ਹੈ, ਭਾਜਪਾ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਨੇ ਜਾਂ ਬਹੁਤ ਸਾਰੇ ਅਜਿਹੇ ਸ਼ਖਸ ਵੀ ਨੇ ਜਿਹੜੇ ਆਰਐਸਐਸ ਦੀ ਕਤਾਰ ਦੇ ਵਿੱਚੋਂ ਹੋ ਕੇ ਆਉਂਦੇ ਆ, ਅਜਿਹੀਆਂ ਟਿੱਪਣੀਆਂ ਰਾਜਨੀਤੀ ਖੇਤਰ ਦੇ ਵਿੱਚ ਕਰਦੇ ਆ ਜਿਹਦੇ ਨਾਲ ਸਮਾਜ ਜਿਹੜਾ ਹੈ ਉਹ ਵੀ ਤਾਰ-ਤਾਰ ਹੁੰਦਾ ਤੇ ਇੱਕ ਪਾੜਾ ਪਾਉਣ ਵਾਲੀ ਜਿਹੜੀ ਹੈ ਖੇਡ ਦੇਖਣ ਨੂੰ ਮਿਲਦੀ ਹੈ। ਇੱਥੇ ਇਹ ਗੱਲ ਕਹਿਣੀ ਚਾਹਾਂਗੇ ਕਿ ਜੇ ਭਾਜਪਾ ਦੇ ਕੋਲੇ ਇੱਕ ਤਾਲਾ ਹੋਵੇ ਨਾ, ਉਹ ਕੰਗਣਾ ਦੇ ਜ਼ੁਬਾਨ ਤੇ ਜੜ ਦੇਣਾ ਚਾਹੀਦਾ ਤੇ ਕੰਗਣਾ ਸ਼ਾਇਦ ਆਪਣੇ ਆਪ ਨੂੰ ਰੋਕ ਸਕੇ।
ਪਰ ਬੇਸਬ ਕੰਗਣਾ ਦੀ ਕਲਾਸ ਵੀ ਲੱਗਦਾ ਮੈਨੂੰ BJP ਆਪ ਔਖੀ ਲੱਗਦੀ ਮੈਨੂੰ ਲੱਗਦਾ, ਪਿੱਛੇ ਜਿਹਨੂੰ ਰੋਕਿਆ ਵੀ ਗਿਆ। ਤੁਹਾਨੂੰ ਕੀ ਲੱਗਦਾ ਫੇਰ ਕੰਗਣਾ ਫੇਰ ਵਾਰ-ਵਾਰ ਵਿਵਾਦਕ ਬਿਆਨ, ਫੇਰ ਵਾਰ-ਵਾਰ ਵਿਵਾਦਕ ਬਿਆਨ ਦੇਣੇ, ਕੀ ਕਾਰਨ ਹੈ?
ਹੁਣ ਵਿਵਾਦਾਂ ਦੇ ਵਿੱਚ kangana ranaut ਇਸ ਕਰਕੇ ਆਈ ਹੈ ਕਿ ਇੱਕ ਫਿਲਮ ਬਣੀ ਹੈ ਜੋ ਪੰਜਾਬ ਦੀ ਰਾਜਨੀਤੀ ਦੇ ਉੱਤੇ ਜਾਂ ਪੰਜਾਬ ਦੇ ਇਤਿਹਾਸ ਨਾਲ, ਪੰਜਾਬ ਦੇ ਦੁਖਾਂਤ ਨਾਲ, ਬਹੁਤ ਸਾਰੀਆਂ ਪੰਜਾਬ ਨਾਲ ਜੁੜੀਆਂ ਵੱਡੀਆਂ ਘਟਨਾਵਾਂ ਨਾਲ ਇੱਕ ਫਿਲਮ ਜਿਹੜੀ ਬਣਾਈ ਗਈ ਆ, ਉਹ ਫਿਲਮ ਦਾ ਨਾਂ ਐਮਰਜੈਂਸੀ ਆ। ਹੁਣ ਇਹ ਵਿਵਾਦ ਆਮ ਲੋਕ ਹੀ ਨਹੀਂ ਕਰ ਰਹੇ, ਇਸ ਦਾ ਵਿਰੋਧ SGPC ਨੇ ਕੀਤਾ। ਇਸ ਮੁੱਦੇ ਨੂੰ ਲੈ ਕੇ ਹੁਣ ਹਾਈ ਕੋਰਟ ਤੱਕ ਬਹੁਤ ਸਾਰੇ ਵਕੀਲ ਗਏ ਆ ਕਿ ਇਹ ਫਿਲਮ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ। ਇਸ ਫਿਲਮ ਦੇ ਵਿੱਚ ਜਿੰਨਾ ਕੁ ਘਟਨਾਕ੍ਰਮ ਨਜ਼ਰ ਆਇਆ, ਕਿਉਂਕਿ ਅਜੇ ਤੱਕ ਹਲਕਾ ਜਿਹਾ 1-2 ਸਕਿੰਟ ਦਾ ਟ੍ਰੇਲਰ ਆਇਆ, ਇਸ ਸਬੰਧ ਦੇ ਵਿੱਚ SGPC ਨੇ ਵੱਡਾ ਨੋਟਿਸ ਵੀ ਫਿਲਮ ਨਿਰਮਾਤਾ ਨੂੰ ਕੀਤਾ ਹੈ, kangana ranaut ਨੂੰ ਕੀਤਾ ਹੈ, ਜਿਹੜੇ ਸਿੱਖ ਇਤਿਹਾਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਉਹਨਾਂ ਨਾਲ ਸੰਬੰਧਿਤ ਇਹ ਫਿਲਮ ਬਣਾਈ ਗਈ ਹੈ ਕਿ ਜਿਸ ਤਰ੍ਹਾਂ ਸਤਵੰਤ ਸਿੰਘ ਕੇਹਰ ਸਿੰਘ ਨੇ ਇੱਕ ਵੱਡਾ ਕਦਮ ਚੁੱਕਿਆ ਸੀ, ਇੰਦਰਾ ਗਾਂਧੀ ਦੀ ਮੌਤ ਹੋ ਗਈ, ਇੰਦਰਾ ਗਾਂਧੀ ਦੇ ਆਧਾਰ ਤੇ ਫਿਲਮ ਬਣਾਈ ਗਈ। ਸੰਤ ਜਰਨੈਲ ਸਿੰਘ ਨੂੰ ਕਿਸ ਢੰਗ ਨਾਲ ਵਿਖਾਇਆ ਗਿਆ, ਇਸ ਦੇ ਉੱਤੇ ਪਿਕਚਰ ਪੂਰੀ ਬਾਹਰ ਆਣੀ ਬਾਕੀ ਹੈ। ਪਰੰਤੂ ਇਸ ਦਾ ਵਿਰੋਧ ਇਸ ਕਰਕੇ ਵੀ ਹੋ ਰਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਿੱਖ ਕੌਮ ਦੇ ਅਜਿਹੇ ਹੀਰੋ ਨੇ ਜਿਨ੍ਹਾਂ ਦਾ ਵੱਡਾ ਸਤਿਕਾਰ ਹੈ। 1984 ਦੇ ਵਿੱਚ ਵੱਡੀਆਂ ਘਟਨਾਵਾਂ ਉਹਨਾਂ ਦੇ ਨਾਲ ਜੁੜਦੀਆਂ। ਇੰਦਰਾ ਗਾਂਧੀ ਨੂੰ ਇਸ ਕਰਕੇ ਭੁਗਤਣੀ ਪਈ ਕਿ ਸਿੱਖਾਂ ਦੇ ਮੁਕੱਦਸ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜੋ ਦੇਸ਼ ਦੇ ਵਿੱਚ ਵਾਪਰਿਆ, ਜੋ ਪੰਜਾਬ ਦੇ ਵਿੱਚ ਹੋਇਆ, ਉਹ ਸਾਰਿਆਂ ਨੂੰ ਪਤਾ ਹੈ। ਹੁਣ kangana ranaut emergency film ਲਿਆ ਕੇ ਅਜਿਹੀਆਂ ਸੰਵੇਦਨਾਵਾਂ ਨੂੰ ਸੱਟ ਮਾਰ ਰਹੀ ਹੈ, ਅਜਿਹੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੀ ਵਿਖਾਈ ਦੇ ਰਹੀ ਹੈ ਜੋ ਪੰਜਾਬ ਦੇ ਦੁਖਾਂਤ ਨਾਲ ਜੁੜੀਆਂ ਹੋਈਆਂ।
ਪਰ ਸੈਂਸਰ ਬੋਰਡ ਦੇ ਵੀ ਕਈ ਸਟੈਪ ਹੁੰਦੇ ਨੇ, ਪੜਾਅ ਹੁੰਦੇ ਨੇ, ਐਕਟ ਹੁੰਦੇ ਨੇ, ਕਾਨੂੰਨ ਹੁੰਦੇ ਨੇ। ਆਖਰ ਸੈਂਸਰ ਬੋਰਡ ਨੇ ਪ੍ਰਵਾਨਗੀ ਦਿੱਤੀ ਫਿਲਮ ਨੂੰ ਤੇ ਫਿਲਮ ਬਣ ਕੇ ਤਿਆਰ ਹੋਈ। ਕੀ ਸੈਂਸਰ ਬੋਰਡ ਨੂੰ ਨਜ਼ਰ ਨਹੀਂ ਆਇਆ ਉਸ ਸਮੇਂ ਵਿੱਚ ਫਿਲਮ 'ਚ ਕੀ ਹੈ?
ਦਰਅਸਲ ਵਿੱਕੀ ਜੀ, ਤੁਹਾਡਾ ਇਹ ਸਵਾਲ ਬਹੁਤ ਵਾਜਬ ਹੈ। ਸੈਂਸਰ ਬੋਰਡ ਦੇ ਕੋਲੇ ਬਹੁਤ ਲੋਕ ਪਹੁੰਚ ਕਰਦੇ ਆ ਜਿਨ੍ਹਾਂ ਨੇ ਸੱਚ ਨਾਲ, ਸਮੇਂ ਨਾਲ ਆਪਣੀਆਂ ਜੀਵਨੀਆਂ ਦੇ ਆਧਾਰਿਤ ਫਿਲਮਾਂ ਬਣਾਉਣੀਆਂ ਹੁੰਦੀਆਂ ਨੇ। ਸੈਂਸਰ ਬੋਰਡ ਬਹੁਤਾ ਡੂੰਘਾਈ ਦੇ ਵਿੱਚ ਜਾਂਦਾ ਨਹੀਂ। ਜਿਹੜੇ ਅਪਰੋਚ ਵਾਲੇ ਲੋਕ ਹੁੰਦੇ ਆ, ਉਹ ਸੈਂਸਰ ਬੋਰਡ ਤੋਂ ਪ੍ਰਵਾਨਗੀਆਂ ਲੈ ਆਉਂਦੇ ਆ, ਮਨਜ਼ੂਰੀਆਂ ਲੈ ਆਉਂਦੇ ਆ। ਪਰੰਤੂ ਹਮੇਸ਼ਾ ਹੀ ਪੰਜਾਬ ਨਾਲ ਜੁੜੀਆਂ ਅਜਿਹੀਆਂ ਕਹਾਣੀਆਂ, ਅਜਿਹੇ ਦੁਖਾਂਤ, ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਸਮੇਂ-ਸਮੇਂ ਦੇ ਵਿੱਚ ਵਾਪਰਦੀਆਂ। ਇਹ ਲੋਕ ਨਾ ਹੁਣ ਵੱਡੇ ਜਿਹੜੇ ਨੇ, ਅਜਿਹੀਆਂ ਫਿਲਮਾਂ ਬਣਾ ਕੇ ਬਾਰ-ਬਾਰ ਉਹਨਾਂ ਸੰਵੇਦਨਾਵਾਂ ਨੂੰ ਛੇੜ ਰਹੇ ਨੇ, ਉਹਨਾਂ ਲੋਕਾਂ ਦੇ ਜ਼ਖਮਾਂ ਦੇ ਉੱਤੇ ਲੂਣ ਸੁੱਟ ਰਹੇ ਨੇ। ਇਸ ਕਰਕੇ ਉਹਨਾਂ ਦੇ ਦਰਦ, ਉਹਨਾਂ ਦੇ ਜ਼ਖਮ ਜਿਹੜੇ ਆ ਉਹ ਫੇਰ ਹਰੇ ਹੋ ਜਾਂਦੇ ਆ। ਪਰੰਤੂ ਹੁਣ ਇਸ ਫਿਲਮ ਦੇ ਵਿੱਚ ਵੀ ਪੂਰੀ ਕਹਾਣੀ ਤਾਂ ਅਜੇ ਬਿਆਨ ਨਹੀਂ ਹੋਈ, ਜਿਸ ਦੇ ਉੱਤੇ ਜੇ ਇੰਦਰਾ ਗਾਂਧੀ ਦੇ ਆਧਾਰਿਤ ਫਿਲਮ ਬਣੀ ਹੈ ਤਾਂ ਕਾਂਗਰਸ ਨੂੰ ਵੀ ਟਿੱਪਣੀ ਕਰਨੀ ਚਾਹੀਦੀ ਆ। ਪਰੰਤੂ ਹੁਣ ਜਿਹੜਾ ਵਿਰੋਧ ਆ, ਇੱਕ ਕਿਸਾਨਾਂ ਵੱਲੋਂ ਵੀ ਹੋ ਰਿਹਾ ਤੇ ਦੂਜਾ ਸਿੱਖ ਕੌਮ ਦੇ ਅੰਦਰ ਬਹੁਤ ਵੱਡਾ ਵਿਰੋਧ ਹੋ ਰਿਹਾ ਕਿ ਇਹ ਫਿਲਮ ਪੰਜਾਬ 'ਚ ਲੱਗਣ ਨਹੀਂ ਦੇਵਾਂਗੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਨੇ, ਉਹਨਾਂ ਦੇ ਜੀਵਨ ਦੇ ਉੱਤੇ ਕਿਸ ਤਰ੍ਹਾਂ ਦੀ ਫਿਲਮ ਬਣੀ ਹੈ, ਕਿਸ ਤਰ੍ਹਾਂ ਦਾ ਝੂਠ ਦਿਖਾਇਆ ਗਿਆ, ਸੱਚ ਕੀ ਹੈ, ਅਸਲ ਸੱਚ ਕਿਤੇ ਲੁਕਿਆ ਰਹਿ ਗਿਆ, ਜਾਂ ਇੰਦਰਾ ਗਾਂਧੀ ਨਾਲ ਬਾਬਤ ਇਹ ਫਿਲਮ ਕਿਉਂ ਇਸ ਤਰ੍ਹਾਂ ਬਣਾ ਕੇ ਭਾਜਪਾ ਜਿਹੜੀ kangana ranaut ਨੂੰ ਵਰਤ ਰਹੀ ਹੈ। ਤਾਂ ਅਜਿਹੇ ਘਟਨਾਕ੍ਰਮ ਜਦੋਂ ਜੁੜਦੇ ਨੇ, ਸੈਂਸਰ ਬੋਰਡ ਨੂੰ ਵੀ ਚਾਹੀਦਾ ਕਿ ਜੇ ਪੰਜਾਬ ਦੇ ਵਿੱਚ ਕੋਈ ਸਿੱਖਾਂ ਨਾਲ ਸੰਬੰਧਿਤ ਕੋਈ ਫਿਲਮ ਬਣਾਈ ਜਾ ਰਹੀ ਹੈ, ਸਿੱਖ ਇਤਿਹਾਸ ਨਾਲ ਬਣਾਈ ਜਾ ਰਹੀ ਹੈ, ਜਿੱਦਾਂ ਚਾਰ ਸਾਹਿਬਜ਼ਾਦੇ ਬਣੀ ਸੀ, ਉਹ ਵੀ ਚੈਲੰਜ ਹੋਈ। ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਸੀ, ਉਹ ਵੀ ਚੈਲੰਜ ਹੋਈਆਂ। ਤਾਂ ਸਿੱਖਾਂ ਦੀ ਸਰਮੌਰ ਸੰਸਥਾ SGPC ਹੈ, ਉਹਨਾਂ ਦੇ ਕੋਲੇ ਪਹੁੰਚ ਕਰਨੀ ਚਾਹੀਦੀ ਹੈ। ਜਦੋਂ ਅਜਿਹੀਆਂ ਸਿੱਖ ਆਧਾਰਿਤ ਫਿਲਮਾਂ ਬਣਦੀਆਂ ਨੇ ਤਾਂ ਉਹਦੇ ਉੱਤੇ ਜੋ ਬਾਅਦ ਦੇ ਵਿੱਚ ਕਟਾਕਸ਼ ਸਾਹਮਣੇ ਆਉਂਦੇ ਆ, ਬਾਅਦ ਦੇ ਵਿੱਚ ਵਿਰੋਧ ਸਾਹਮਣੇ ਆਉਂਦਾ ਹੈ। ਫਿਰ ਹੁਣ ਹਾਈ ਕੋਰਟ ਤੱਕ ਗੱਲ ਗਈ ਹੈ, ਇਸ ਦੇ ਉੱਤੇ ਅਜੇ ਤਰੀਕ ਆਉਣੀ ਜਿਹੜੀ ਹੈ ਦਿਖਾਈ ਦੇਗੀ ਕਿਸ ਤਰੀਕ ਦੇ ਉੱਤੇ ਕਿਸ ਤਰ੍ਹਾਂ ਦਾ ਫੈਸਲਾ ਹੁੰਦਾ ਹੈ। ਫਿਲਹਾਲ ਜਦੋਂ ਹੁਣ kangana ranaut ਦਾ ਬਿਆਨ ਜਾਂ ਵਿਵਾਦ ਵੱਡੇ ਪੱਧਰ ਤੇ ਦਿਖਾਈ ਦੇਣੇ ਸ਼ੁਰੂ ਹੋਏ ਤਾਂ ਹੁਣ ਭਾਜਪਾ ਨੇ kangana ranaut ਨੂੰ ਤਲਬ ਕੀਤਾ ਹੈ। ਰਾਸ਼ਟਰੀ ਪ੍ਰਧਾਨ JP Nadda ਨੇ ਮੁਲਾਕਾਤ ਕੀਤੀ ਹੈ kangana ranaut ਨੂੰ, ਸ਼ਾਇਦ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਏਗੀ। ਕੁਝ ਦਿਨ ਪਹਿਲਾਂ ਇੱਕ ਚਿੱਠੀ ਭਾਜਪਾ ਦੇ ਦਫ਼ਤਰ ਤੋਂ ਵੀ kangana ranaut ਨੂੰ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਲਿਖਿਆ ਸੀ ਕਿ ਤੁਸੀਂ ਬਿਆਨਬਾਜ਼ੀ ਪਾਰਟੀ ਦੇ ਕਿਸੇ ਵੀ ਅਜਿਹੇ ਏਜੰਡੇ ਤੋਂ ਬਾਹਰ ਹੋ ਕੇ ਨਹੀਂ ਦੇਣੀ ਜਿਸ ਦੇ ਨਾਲ ਪਾਰਟੀ ਦਾ ਨੁਕਸਾਨ ਹੋਵੇ, ਕਿਉਂਕਿ ਭਾਜਪਾ ਇੱਕ ਵੱਡਾ IQ ਲੈ ਕੇ ਚੱਲੀ ਹੋਈ ਹੈ ਕਿ ਜਿਹੜੀਆਂ ਸਾਰੀਆਂ ਸਿਆਸੀ ਪਾਰਟੀਆਂ ਪੰਜਾਬ ਦੇ ਵਿੱਚ ਫੇਲ ਹੋ ਰਹੀਆਂ, ਤਾਂ ਅਸੀਂ ਆਪਣੀ ਪੰਜਾਬ ਦੇ ਵਿੱਚ ਸਪੇਸ ਕਿੱਥੋਂ ਬਣਾਉਣੀ ਹੈ।
BJP ਦੇ ਕਹਿਣ ਦੇ ਨਾਲ ਵੀ kangana ranaut ਦੇ ਕੰਨ ਵਿੱਚ ਮੈਨੂੰ ਲੱਗਦਾ ਗੱਲ ਨਹੀਂ ਪਈ। ਅੱਜ ਜਿਹੜਾ ਬਿਆਨ ਦਿੱਤਾ ਗਿਆ ਹੈ simranjit singh mann ਵੱਲੋਂ, ਤਾਂ kangana ranaut ਦਾ ਵੀ ਟਵੀਟ ਨਾਲ ਹੀ ਆ ਗਿਆ। ਉਹਨੇ ਕਹਿਤਾ ਮੇਰੇ ਰੇਪ ਦਾ ਖਤਰਾ ਹੈ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਵੈਸੇ ਤਾਂ ਜਿਹੜੀ ਆਮ ਆਦਮੀ ਦੀ ਸੁਰੱਖਿਆ ਹੁੰਦੀ ਹੈ, ਉਸ ਨੂੰ ਲੈ ਕੇ ਭਾਰਤ ਦੇ ਵਿੱਚ ਬਹੁਤ ਵੱਡੇ ਕਾਨੂੰਨ ਬਣੇ ਆ। ਜੇ ਅਜਿਹੀ ਕੋਈ kangana ranaut ਨੂੰ ਗੱਲ ਲੱਗਦੀ ਹੈ ਕਿ ਮੈਨੂੰ ਰੇਪ ਦਾ ਖਤਰਾ ਹੈ ਜਾਂ ਅਜਿਹੀ ਕੋਈ ਖਤਰੇ ਵਾਲੀ ਗੱਲ ਹੈ, ਤਾਂ ਉਸ ਨੂੰ ਪਹੁੰਚ ਕਰਨੀ ਚਾਹੀਦੀ ਹੈ ਬਹੁਤ ਉੱਚ ਅਦਾਲਤ ਤੱਕ ਤੇ ਆਪਣੇ ਮਾਮਲੇ ਨੂੰ ਉਜਾਗਰ ਕਰਨਾ ਚਾਹੀਦਾ ਕਿ ਰੇਪ ਦਾ ਖਤਰਾ ਕਿਸ ਪੱਖ ਤੋਂ ਹੈ। ਰੇਪ ਸ਼ਬਦ ਬਹੁਤ ਵੱਡਾ ਸ਼ਬਦ ਹੈ। ਜੇ ਅਜਿਹੇ ਖਤਰੇ kangana ranaut ਨੂੰ ਲੱਗਦੇ ਨੇ ਤਾਂ ਉਸ ਨੂੰ ਉੱਚ ਅਦਾਲਤ ਤੱਕ ਜਾ ਕੇ ਦੱਸਣਾ ਵੀ ਪਏਗਾ ਕਿ ਰੇਪ ਦਾ ਖਤਰਾ ਕਿਸ ਤੋਂ ਹੈ, ਕਿਹਨਾਂ ਤੋਂ ਹੈ, ਕਿਹੜੇ ਚਾਹੁੰਦੇ ਆ ਕਿ kangana ranaut ਦਾ ਰੇਪ ਹੋਵੇ। ਪਰੰਤੂ ਇੱਥੇ ਦੱਸਣਾ ਚਾਹਾਂਗਾ ਕਿ kangana ranaut ਜੀ, ਤੁਸੀਂ ਕੁਝ ਦਿਨ ਪਹਿਲਾਂ ਬਿਆਨ ਦਿੱਤਾ ਸੀ ਕਿ ਜਿਹੜੇ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਕਿਸਾਨ ਦਿੱਲੀ ਬੈਠੇ ਆ, ਉਸ ਸੰਘਰਸ਼ ਦੇ ਦੌਰਾਨ ਰੇਪ ਹੋਏ ਆ, ਅਜਿਹੀਆਂ ਘਟਨਾਵਾਂ ਹੋਈਆਂ। ਉਸ ਦਾ ਜਵਾਬ simranjit singh mann ਨੇ ਇਸ ਕਰਕੇ ਦਿੱਤਾ ਕਿਉਂਕਿ ਇੱਕ ਪੱਤਰਕਾਰ ਨੇ ਮਾਨ ਸਾਹਿਬ ਨੂੰ ਸਵਾਲ ਕੀਤਾ ਸੀ। ਮਾਨ ਸਾਹਿਬ ਨੇ ਗੱਲ ਕਹੀ ਹੈ ਕਿ ਰੇਪ ਬਾਰੇ ਜ਼ਿਆਦਾ ਪਤਾ kangana ranaut ਨੂੰ ਹੋ ਸਕਦਾ ਹੈ। ਇਹ ਦੇਖੋ ਜੀ, ਮਾਨ ਸਾਹਿਬ ਵੀ ਕਈ ਵਾਰੀ, ਦੇਖੋ ਮਾਨ ਸਾਹਿਬ ਕਈ ਵਾਰੀ ਅਜਿਹੀਆਂ ਤਕਰੀਰਾਂ ਤਿੱਖੀਆਂ ਦੇ ਦਿੰਦੇ ਨੇ, ਉਹਨਾਂ ਨਾਲ ਵੀ ਬਹੁਤ ਸਾਰੇ ਵਿਵਾਦ ਜੁੜ ਜਾਂਦੇ ਆ।
ਸ਼ੈਲੀ ਹੈ, ਬੋਲਣ ਦੀ ਸ਼ੈਲੀ ਹੈ ਆਪਣੀ, ਕਿਸ ਤਰ੍ਹਾਂ ਵੀ ਕੋਈ ਸਮਝੇ ਇਸ ਨੂੰ।
ਅੱਜ ਉਹ ਕਰਨਾਲ ਗਏ ਹੋਏ ਸੀ, ਉਹਨਾਂ ਨੇ ਅਜਿਹੀ ਟਿੱਪਣੀ ਕਰਤੀ ਉਹਨਾਂ ਨੇ, ਜਿਹਦੇ ਨਾਲ ਇੱਕ ਵਾਰ ਫਿਰ ਇਹ ਜਿਹੜਾ kangana ranaut ਦਾ ਮਾਮਲਾ ਫਿਰ ਅੱਗੇ ਤੁਰਦਾ, ਨਾਲ ਵਿਵਾਦ ਦੇ ਜੁੜਦਾ। ਤਾਂ ਕਹਿਣਾ ਪਏਗਾ ਕਿ kangana ranaut ਬਾਰ-ਬਾਰ ਜਦੋਂ ਅਜਿਹੀਆਂ ਗੱਲਾਂ ਕਰਦੀ ਹੈ, ਅਜਿਹੇ ਬਿਆਨ ਦਾਗਦੀ ਹੈ, ਉਹਦੇ ਨਾਲ ਸੱਟ ਜਿਹੜੀ ਹੈ ਦਿਲ ਤੇ ਲੱਗਦੀ ਹੈ ਕਿ ਜਦੋਂ ਤੁਸੀਂ ਕਿਸੇ ਪੰਜਾਬੀ ਮੁਟਿਆਰ ਨੂੰ ਜਾਂ ਪੰਜਾਬੀ ਨੂੰ ਵੇਖ ਕੇ, ਸਿੱਖ ਧਾਰੀ ਨੌਜਵਾਨ ਨੂੰ ਵੇਖ ਕੇ ਅਜਿਹੀ ਟਿੱਪਣੀ ਕਰਦੇ ਹੋ ਕਿ ਤੁਸੀਂ ਖਾਲਿਸਤਾਨੀ ਹੋ, ਤੁਸੀਂ ਅੱਤਵਾਦੀ ਹੋ, ਜਦੋਂ ਪੰਜਾਬੀਆਂ ਦੀ ਪਰਿਭਾਸ਼ਾ ਬਦਲੀ ਜਾਏਗੀ, ਪੰਜਾਬੀਆਂ ਨੂੰ ਤੁਸੀਂ ਵੱਖਵਾਦੀ ਅੱਤਵਾਦੀ ਦੱਸੋਗੇ, ਤਾਂ ਗੱਲਾਂ ਤੇ ਅਜਿਹੇ ਖੜਾਕ ਤੁਹਾਡੇ ਹੋਣਗੇ।
ਬੜਾ ਲੰਬਾ ਚਲਾ ਗਿਆ।
kangana ranaut ਨੇ ਅਜਿਹਾ ਸਬਕ ਲੈਣ ਦਾ ਕੋਈ ਦਿਖਾਇਆ ਨਹੀਂ ਕਿ ਉਹਨੂੰ ਕੋਈ ਸਬਕ ਮਿਲਿਆ। ਉਹ ਬਾਰ-ਬਾਰ ਇੱਕ ਵਾਰ ਫਿਰ ਹੁਣ ਐਮਰਜੈਂਸੀ ਦੀ ਫਿਲਮ ਨੂੰ ਲੈ ਕੇ ਉਹ ਨਵੇਂ ਵਿਵਾਦ ਪੈਦਾ ਕਰ ਰਹੀ ਹੈ ਤੇ ਇਸ ਮਸਲੇ ਦੇ ਉੱਤੇ ਜਿਹੜਾ ਹੈ ਹੁਣ ਭਾਜਪਾ ਨੂੰ ਕੋਈ ਐਕਸ਼ਨ ਕਰਨਾ ਚਾਹੀਦਾ ਹੈ। ਤਲਬ ਕਰਕੇ ਵੀ ਬਹੁਤ ਸਾਰੀਆਂ ਚਰਚਾਵਾਂ ਦਿਖਾਈ ਦੇ ਰਹੀਆਂ ਕਿ ਭਾਜਪਾ ਤਲਬ ਕਰ ਰਹੀ ਹੈ, ਚਿੱਠੀ ਪੱਤਰ ਕਰਕੇ ਨੋਟਿਸ ਲੈ ਰਹੀ ਹੈ, ਪਰੰਤੂ ਭਾਜਪਾ ਪੱਲਾ ਝਾੜ ਰਹੀ ਹੈ। ਭਾਜਪਾ ਨੂੰ ਪੱਲਾ ਝਾੜਨ ਦੀ ਬਜਾਏ ਐਕਸ਼ਨ ਦੇ ਰੂਪ ਵਿੱਚ ਦਿਖਾਉਣਾ ਚਾਹੀਦਾ ਹੈ। ਅੱਜ ਜਿਹੜੇ ਪ੍ਰਦਰਸ਼ਨ ਹੋ ਰਿਹਾ, ਭਾਜਪਾ ਦੇ ਦਫ਼ਤਰਾਂ ਦਾ ਘਿਰਾਓ ਹੋ ਰਿਹਾ, ਇਹਦੇ ਨਾਲ ਸਿੱਖਾਂ ਦਾ, ਪੰਜਾਬ ਦਾ, ਪੰਜਾਬੀਆਂ ਦਾ ਜਿਹੜਾ ਅਕਸ ਹੈ ਉਹ ਖਰਾਬ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਪਿੱਛੇ ਭਾਜਪਾ ਦੀਆਂ ਕੀ ਸਾਜ਼ਿਸ਼ਾਂ ਨੇ, ਕੀ ਭਾਜਪਾ ਕਰਵਾ ਰਹੀ ਹੈ, ਤਾਂ ਪੰਜਾਬੀਆਂ ਨੂੰ ਉਸੇ ਤਰ੍ਹਾਂ ਦੇ ਖੜਾਕ ਕਰਨੇ ਆਉਂਦੇ ਆ ਜਿਸ ਤਰ੍ਹਾਂ ਦਾ ਖੜਾਕ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਕੰਗਣਾ ਦੀ ਗੱਲ ਤੇ ਹੋਇਆ ਸੀ।
ਸੋ ਬਿਲਕੁਲ ਸੀਨੀਅਰ ਜਰਨਲਿਸਟ ਬੇਦੀ ਸਾਹਿਬ ਨਾਲ ਗੱਲਬਾਤ ਕੀਤੀ ਵੀ kangana ranaut ਨੂੰ ਤਲਬ ਕਰਨ ਦੀ ਗੱਲ ਵੀ BJP ਨੇ ਕੀਤੀ ਹੈ। ਸੋ ਇੱਕ ਪਾਸੇ Bjppunjab ਦੇ ਵਿੱਚ ਆਪਣਾ 2027 ਦਾ ਸੁਨਹਿਰਾ ਭਵਿੱਖ ਵੇਖ ਰਹੀ ਹੈ, ਕਈ ਤਰ੍ਹਾਂ ਦੀਆਂ ਨੀਤੀਆਂ ਤੇ ਕਈ ਤਰ੍ਹਾਂ ਦੇ ਏਜੰਡੇ ਲੈ ਕੇ ਆ ਰਹੀ ਵੀ ਆਖਰ ਅਸੀਂ ਪੰਜਾਬ ਦੇ ਵਿੱਚ 2027 ਦੇ ਵਿੱਚ ਆਪਣੇ ਪੈਰ ਲਾਈਏ। ਲੇਕਿਨ kangana ranaut ਦੇ ਇਹਨਾਂ ਬਿਆਨਾਂ ਦੇ ਨਾਲ ਪੰਜਾਬ ਦੇ ਵਿੱਚ ਨਫ਼ਰਤ ਪੈਦਾ ਹੋ ਰਹੀ ਹੈ। ਸੋ kangana ranaut ਨੂੰ ਜਿੱਦਾਂ ਬੇਦੀ ਸਾਹਿਬ ਨੇ ਕਿਹਾ ਵੀ BJP ਨੂੰ ਕਿਤੇ ਨਾ ਕਿਤੇ ਨੱਥ ਪਾਉਣੀ ਪਵੇਗੀ।